ਮੁਰਦਾਬਾਦ! ਫਾਜ਼ਿਲਕਾ ਦੀ ਸਰਕਾਰ ਮੁਰਦਾਬਾਦ! ਫਾਜ਼ਿਲਕਾ ਦੀ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਫਾਜ਼ਿਲਕਾ ਦੀ ਸਰਕਾਰ ਮੁਰਦਾਬਾਦ! ਪੰਜਾਬ।
ਸ਼ਹਿਰ ਜਲਾਲਾਬਾਦ ਵਿੱਚ ਸਵੇਰੇ ਤੜਕਸਾਰ ਸਬਜ਼ੀ ਲੈਣ ਆਏ ਇੱਕ ਰੇਹੜੀ ਚਾਲਕ ਦੀ ਕਾਰ ਨਾਲ ਦੁਰਘਟਨਾ ਤੋਂ ਬਾਅਦ ਮੌਤ ਤੋਂ ਬਾਅਦ ਗੁੱਸਾਏ ਲੋਕਾਂ ਵੱਲੋਂ ਲਗਾਇਆ ਗਿਆ ਧਰਨਾ।
ਨਹੀਂ ਕਰਨੀ ਚਾਹੀਦੀ। ਜਲਦੀ ਆਦਾ ਮੁੰਡਾ ਆਦਾ ਪੇਸ਼ ਕਰਨ ਵੀ ਆਹ ਨਾਮ ਦੇਵਣਾ ਸਾਡਾ ਮੁੰਡਾ ਹੈ ਤੇ ਗਲਤੀ ਹੋ ਗਈ ਏ। ਤੇ ਐਡੇ ਦਾ ਕੋਈ ਜਲਾਦ ਐਡੇ ਦਾ ਹੁੰਦੇ ਰਹਿਮਦਿਲ ਹੈ ਨਹੀਂ ਕੋਈ ਪਰਿਵਾਰ ਵੀ ਉਹਨੂੰ ਕੋਈ ਹਵਾਲਾਤ 'ਚ ਸਿੱਟਾਂਗੇ। ਤਾਂ ਜੋ ਵੀ ਉਹਨੂੰ ਰੋਜ਼ਾਨਾ ਜਿੰਨਾ ਹੋਵੇਗਾ, ਜੋ ਵੀ ਹੋਵੇਗਾ ਡੰਡ ਉਨੀ ਕੁ ਤਾਂ ਆਵੇ, ਸਾਰਾ ਕੁ ਤਾਂ ਸਾਹਮਣੇ ਤਾਂ ਆਵੇ ਨਾ, ਪਰਿਵਾਰ ਨੂੰ ਹੌਸਲਾ ਦੇਵੇ। ਆ ਇਹਨੇ ਸਾਡਾ ਬੰਦਾ ਮਾਰਿਆ, ਪਰਿਵਾਰ ਦੇ ਸਾਹਮਣੇ ਤਾਂ ਆਵੇ ਨਾ, ਸਾਹਮਣੇ ਨਹੀਂ ਆਉਂਦਾ ਪਿਆ। ਕਦੇ ਕਹਿ ਦਿੰਦੇ ਆਹ ਬੰਦਾ ਦੇ ਦਿੰਦੇ ਆ, ਡਰਾਈਵਰ ਦੇ ਦਿੰਦੇ ਆ, ਕਦੇ ਆਹ ਦੇ ਦਿੰਦੇ ਆ। ਆਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਚੁੱਪ ਕਰਕੇ ਆਦਾ ਨਾਮ ਦੱਸਣ, ਐਫ I launch ਹੋਵੇ ਤੇ ਅਸੀਂ ਵੀ ਸਾਰੇ ਘਰੋਂ ਘਰੇ ਜਾਈਏ ਵੀ ਬੰਦਾ ਲਿਆ ਕੇ।
ਆ ਮੀਡੀਆ ਮੇਰੇ ਅੱਗੇ ਬੈਠੀ ਏ। ਲੋਕੀ ਕਹਿੰਦੇ ਨੇ ਮੀਡੀਆ ਇੱਟਾਂ ਪੱਟਦੀ ਏ, ਕੰਧਾਂ ਪੱਟਦੀ ਏ। ਇਹਨਾਂ ਕੋਲ ਤਾਂ ਅਜੇ ਤੱਕ ਕੁਝ ਨਹੀਂ ਪਟੀਚਿਆ।
ਉਹ ਵਿਚਾਰੇ ਆਪਣੀ ਮਦਦ ਦੇ ਸਵੇਰ ਦੇ
ਮਦਦ ਦੇ ਵਿੱਚ ਇਹ ਵੀਡੀਓ ਪੰਜ ਹਜ਼ਾਰ ਵਾਰੀ ਵਾਇਰਲ ਹੋ ਗਈ ਹੈ। ਕੀ ਗੱਲ, ਇਹਨਾਂ ਲੋਕਾਂ ਦੇ ਕੰਨਾਂ ਦੇ ਵਿੱਚ ਕੀੜੇ ਪਾਏ ਹੋਏ ਨੇ? ਇਹਨਾਂ ਵਿੱਚੋਂ ਪਚਾਨਵੇਂ ਬੰਦਿਆਂ ਨੂੰ ਉਹਦਾ ਨਾਮ ਪਤਾ ਹੈ, ਪਚਾਨਵੇਂ ਬੰਦਿਆਂ ਨੂੰ।
ਮਾਨ ਐਸਐਸਪੀ
ਆਪਦੇ ਦੀਨ ਮਾਨ ਨਾਲ ਆਪਦੀ ਫੈਮਿਲੀ ਤੇ ਹੱਥ ਰੱਖ ਕੇ ਕਹਿਣ।
ਕਾਕਾ ਜੀ, ਹਵਾ ਲੱਗਣ ਦਿਓ ਸਾਰੇ ਯਾਰ ਯਾਰ
ਮੈਂ ਧਰਨੇ ਤੇ ਰੋਡ ਰੋਡ ਨਹੀਂ ਨਹੀਂ ਜਿਹੜਾ ਰੋਡ ਜਾਮ ਹੈ ਇੱਥੇ? ਨਹੀਂ ਨਹੀਂ ਇੱਥੇ ਕੋਈ ਮੁੰ- ਮੁੰਡਾ ਮਰਿਆ ਹੈ ਸਾਡਾ ਜਲਾਲਾਬਾਦ ਦਾ, ਗਰੀਬ ਪਰਿਵਾਰ ਆਪਦੇ ਕੰਮ ਵਾਸਤੇ ਚੱਲਿਆ ਸੀ ਤੇ ਉਹ ਸਿਟੀ ਵਾਲਾ ਕੋਈ ਆਨਾਕਾਨੀ ਕਰਦਾ ਹੋਇਆ ਪਰਚੇ ਦਰਜ ਨੂੰ। ਇਹ ਹੁਣ ਬਸਤੀ ਵਾਲਿਆਂ, ਪਿੰਡ ਵਾਲਿਆਂ, ਸਾਰਿਆਂ ਨੇ, ਸਾਰੀ ਜਥੇਬੰਦੀਆਂ ਰਲ ਕੇ ਰੋਡ ਜਾਮ ਕੀਤਾ। ਬਾਏ ਨੇਮ ਉਹਨੂੰ ਕਿਹਾ ਪਰਚਾ ਦਰਜ ਕਰੋ ਤੇ ਉੱਥੇ ਜਾ ਕੇ ਆਵੇ ਇੱਥੇ ਮੌਕੇ ਤੇ।
ਤੁਹਾਡੇ ਕੋਲ ਐਪਲੀਕੇਸ਼ਨ ਵੀ ਗਈ?
ਹਾਂਜੀ, ਐਪਲੀਕੇਸ਼ਨ, ਹਾਂਜੀ ਹਾਂ। ਹੁਣ ਸਿਟੀ ਸਿਟੀ ਬਿਲਕੁਲ ਬਿਲਕੁਲ ਸਿਟੀ ਵਾਲ ਨੂੰ ਮਾੜਾ ਜਿਹਾ ਠੋਕ ਕੇ ਕਹੋ ਉਹਨੂੰ ਕਿ ਮੌਕੇ ਤੇ ਜਾ, ਮੌਕੇ ਤੇ ਬਿਆਨ ਦੇ ਕੇ ਪਰਚਾ ਦਰਜ ਕਰ ਤਾਂ- ਤਾਂ ਪਰਿਵਾਰ ਉੱਠਦਾ ਹੈ।
ਤੁਹਾਡੇ ਕੋਲ ਵੀ ਐਪਲੀਕੇਸ਼ਨ?
ਭੇਜੋ, ਹੁਣੇ ਭੇਜੋ।
ਇਹਨਾਂ ਕੋਲ ਵੀ ਗਈ ਹੈ।
ਇਹ ਐਸਐਸਪੀ।
ਹਾਂ, ਐਸ
ਜਗਦੀਸ਼ ਕੁਮਾਰ।
ਜਗਦੀਸ਼ ਕੁਮਾਰ, ਪਿਤਾ ਦਾ ਕੀ ਨਾਮ ਹੈ ਤੇ ਕਿਹੜਾ?
ਕਸ਼ਮੀਰ ਲਾਲ।
ਜਿਹੜਾ ਮੇ- ਮੁੰਡੇ ਦੀ ਡੈਥ ਹੋਈ ਹੈ ਅੱਜ ਲੜਕੇ?
ਉਹ ਆਪਣਾ ਜਵਾਈ ਭਾਈ।
ਅੱਛਾ ਜੀ, ਕੀ ਵਾਕਿਆ ਕੀ ਹੋਇਆ ਸੀਗਾ ਜੀ ਇਹਨਾਂ ਨਾਲ?
ਵਾਕਿਆ ਜੇ ਅਸੀਂ ਕੋਲ ਹੋਈਏ ਤਾਂ ਸਾਨੂੰ ਪਤਾ ਹੋਵੇ।
ਨਹੀਂ ਕੋਈ ਪਤਾ ਲੱਗਿਆ ਵੇ ਕਿਸ ਤਰ੍ਹਾਂ?
ਸਬਜ਼ੀ ਲੈਣ ਆਇਆ ਕਰੋ।
ਅੱਛਾ ਜੀ।
ਸਬਜ਼ੀ ਲੈਣ ਆਇਆ ਤੇ ਤੇ ਰੇਹੜੀ ਧੱਕੀ ਲਿਆ ਜਾਂਦਾ, ਮਗਰੋਂ ਟੱਕਰ ਮਾਰੀ।
ਸਬਜ਼ੀ ਦਾ ਕੰਮ ਕਰਦੇ ਨੇ?
ਹਾਂਜੀ।
ਅੱਛਾ ਜੀ, ਕਿੰਨੇ ਕੁ ਵਜੇ ਦਾ ਟਾਈਮ ਸੀਗਾ ਸਵੇਰ?
ਇਹ ਸਵੇਰ ਸਵੇਰੇ ਹੀ।
ਅੱਛਾ ਜੀ, ਕੋਈ ਪਤਾ ਲੱਗਿਆ ਜੀ ਇਹ ਕਿਹਦੇ ਨਾਲ ਘਟਨਾ ਹੋਈ ਹੈ ਜੀ?
ਜੇ ਬਾਊ ਜੀ ਪਤਾ ਲੱਗੇ ਤੇ ਫਿਰ ਸਾਰਾ ਕੁਝ ਹੋ ਜਾਂਦਾ।
ਨਹੀਂ, ਪੁਲਿਸ ਨਾਲ ਕੋਈ ਗੱਲਬਾਤ ਹੋਈ? ਪੁਲਿਸ ਆਈ ਏ?
ਕੋਈ ਗ- ਕੋਈ ਬੰਦਾ ਨਹੀਂ ਆਇਆ।
ਕੋਈ ਨਹੀਂ ਆਇਆ ਜੀ?
ਨਾ ਕੋਈ ਗੱਲਬਾਤ ਹੋਈ।
ਹੁਣ ਡੈੱਡ ਬੋਡੀ ਕਿੱਥੇ ਹੈ ਜੀ?
ਡੈੱਡ ਬੋਡੀ ਹਸਪੀਟਲ ਪਈ ਹੈ।
ਅੱਛਾ ਜੀ।
ਉਹ ਕਹਿੰਦੇ ਬ- ਬਾਡੀ ਲੈ ਜਾਓ, ਸਾਈਨ ਕਰ ਜਾਓ, ਕੋਈ ਸੁਣਾਈ ਨਹੀਂ ਹੋਣੀ ਬਾਅਦ ਚ।
ਅੱਛਾ ਜੀ।
ਹੁਣ ਅਸੀਂ ਕਿੱਥੇ ਜਾਈਏ ਦੱਸੋ?
ਡੈੱਡ ਬੋਡੀ ਲੈ ਜਾਓ, ਮ- ਇੱਕ ਬੰਦੇ ਦਾ ਦੀ ਮੌਤ ਹੁੰਦੀ ਹੈ।
ਉਹਨਾਂ ਦਾ ਕੁੱਤਾ ਮਰ ਜਾਵੇ ਤਾਂ ਭੈਣ ਚੋ ਸਾਰਾ ਸ਼ਹਿਰ ਉਲਟ ਪਏਗਾ।
ਜੀ, ਹੁਣ ਪੁਲਿਸ
ਉਹ ਸਿਆਣਿਆਂ ਦੇ ਖਾਣ ਐਵੇਂ ਨਹੀਂ ਬਣਿਆ। ਲਾਲੇ ਦਾ ਮਰਿਆ ਕੁੱਤਾ ਤੇ ਗਰੀਬ ਦੀ ਮਰ ਗਈ ਮਾਂ ਤੇ ਕਿਸੇ ਨੇ ਮਾਰੀ ਗਾਂ।
ਨਹੀਂ, ਹੁਣ ਪੁਲਿਸ ਦੇ ਅਫਸਰ ਆਏ ਸੀਗੇ, ਗੱਲਬਾਤ ਹੋਈ ਹੈ ਕੋਈ, ਗੰਨੇ ਬੰਨੇ ਲੱਗਿਆ ਜੀ?
ਕੋਈ ਹੱਲੇ ਬੰਨੇ ਨਹੀਂ ਲੱਗਿਆ।
ਕੀ ਕਹਿੰਦੇ ਨੇ, ਕਿਸ ਕੀ ਭਰੋਸਾ ਦਿੱਤਾ ਗਿਆ?
ਉਹ ਕਹਿੰਦੇ ਬੰਦਾ ਹੀ ਕੋਈ ਨਹੀਂ ਹੈ ਇੱਥੇ।
ਅੱਛਾ ਜੀ, ਤੇ ਗੱਡੀ ਉਹ ਕਿੱਥੇ ਹੈ ਜੀ ਜਿਹੜੀ?
ਗੱਡੀ ਉਹ ਪੁਲਿਸ ਵਾਲੇ ਚੱਕ ਕੇ ਲੈ ਗਏ ਨੇ।
ਅੱਛਾ ਜੀ, ਕਿੰਨੀ ਦੇਰ ਤੋਂ ਹੋ ਗਈ ਧਰਨੇ ਤੇ ਬੈਠਿਆਂ ਨੂੰ ਜੀ?
ਧਰਨੇ ਦੇ ਅਹ, ਤੁਹਾਡੇ ਸਾਹਮਣੇ ਹੀ ਬੈਠੇ ਆ।
ਕਿੰਨੀ ਦੇਰ ਹੋ ਗਈ, ਕਿੰਨਾ ਸਮਾਂ ਹੋ ਗਿਆ ਜੀ?
ਅਸੀਂ ਕਿਹੜਾ ਟਾਈਮ ਵੇਖਿਆ
ਅੱਛਾ ਜੀ, ਕਿਸੇ ਨੇ ਨਹੀਂ ਗੱਲਬਾਤ ਕੀਤੀ?
ਤਾਂ
ਕੋਈ ਹੈਗੀ ਉਮੀਦ ਤੁਹਾਡਾ ਤੁਹਾਨੂੰ ਇਨਸਾਫ ਮਿਲ ਜਾਏਗਾ ਜਿਹੜੇ?
ਅਸੀਂ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ, ਭਾਵੇਂ ਗੱਡੀਆਂ ਦੇ ਸਾਰੀਆਂ ਟਪਾ ਦੇ ਉੱਤੇ ਸਾਰੇ ਮਾਰ ਦਿਓ ਤੇ ਫਿਰ ਵੀ ਇਨਸਾਫ ਹੀ ਮੰਗਾਂਗੇ, ਮਰੇ ਪਏ ਵੀ।
ਜੀ, ਤੁਹਾਡਾ ਜੀ?
ਮੇਰਾ ਨਾਂ ਸ਼ਿਮਲਾ ਰਾਣੀ।
ਸ਼ਿਮਲਾ ਨੇ। ਪਤੀ ਦਾ ਕੀ ਨਾਮ ਹੈ ਤੇ ਕਿਹੜੀ ਜਗ੍ਹਾ ਤੋਂ ਜੀ?
ਅਸੀਂ ਮੁਕਤਸਰ ਤੋਂ ਬੋਲਦੇ।
ਜੀ, ਅੱਜ ਜਿਹੜੇ ਇੱਕ ਨੌਜਵਾਨ ਦੀ ਮੌਤ ਹੋਈ ਹੈ, ਉਹ ਤੁਹਾਡੇ ਕੀ ਲੱਗਦੇ ਨੇ ਜੀ?
ਮੇਰਾ ਭਤੀਜਾ ਜੀ।
ਕਿਵੇਂ ਕੰਮ ਕੀ ਕਰਦੇ ਸੀ ਤੇ ਕਿਸ ਜਗ੍ਹਾ?
ਸਬਜ਼ੀ ਦਾ ਕੰਮ ਕਰਦੇ ਹਾਂਜੀ।
ਜੀ। ਕੀ ਨਾਮ ਸੀਗਾ ਉਹਨਾਂ ਦਾ ਜੀ?
ਗਗਨਦੀਪ।
ਪਿਤਾ ਦਾ ਕੀ ਨਾਮ ਸੀ?
ਅਹ ਗੁਰਚਰਨ ਦਾਸ।
ਕਿਹੜੇ ਜਗ੍ਹਾ ਤੋਂ ਰਹਿੰਦੇ ਨੇ ਜੀ?
ਇਹ ਇੱਥੇ ਇਹਦਾ ਨਾਂ ਜੰਮੂ ਬਸਤੀ।
ਅੱਛਾ ਜੀ, ਤੇ ਅੱਜ ਵਾਕਿਆ ਕੀ ਹੋਇਆ ਜੀ ਇਹਨਾਂ ਦੇ ਨਾਲ?
ਵਾਕਾ ਇਹ ਕਾਰ ਤੇ ਚੱਲੇ, ਇਹ ਚੱਲਿਆ ਸੀ ਰੇਹੜੀ ਲੈ ਕੇ, ਅੱਗੋਂ ਕਾਰ, ਪਿੱਛੋਂ ਕਾਰ ਆ ਕੇ ਉਹਨੇ ਮਾਰੀ ਹੈ। ਦੋ ਦਸ ਬਾਰਾਂ ਦੁਕਾਨਾਂ ਛੱਡ ਕੇ ਉਹਨਾਂ ਦਾ ਉਹਦਾ ਨਾਂ ਕੀ ਆ, ਉਹ ਢਾਬਾ ਹੈਗਾ, ਢਾਬੇ ਦੇ ਨਾਲ ਘੜੀਸਦਾ ਆਇਆ।
ਧੱਕੀ ਲਿਆਈ ਗੱਡੀ।
ਅੱਛਾ ਜੀ, ਗੱਡੀ ਨਾਲ?
ਹਾਂਜੀ, ਤੇ ਉਹਦਾ ਹਾਲ ਬੁਰਾ ਕਰਤਾ, ਉਹਦੀ ਕੋਈ ਹੱਡੀ ਪਸਲੀ ਨਹੀਂ ਰਹਿ ਗਈ ਜਿਹੜੀ ਟੁੱਟੀ ਨਾ ਹੋ।
ਅੱਛਾ ਜੀ।
ਹਾਂਜੀ, ਅੱਜ ਉਹਨਾਂ ਦਾ ਕੋਈ ਹੱਲ ਨਹੀਂ ਕਰ ਸਕਦਾ ਸਾਡੀ ਸਰਕਾਰ ਨੇ, ਕਿਸੇ ਨੇ ਨਹੀਂ ਸੁਣਿਆ।
ਉਹਦਾ ਸਰੀਰ
ਨਹੀਂ, ਉਹ ਬੰਦੇ ਦਾ ਪਤਾ ਲੱਗਿਆ ਜਿੰਦੀ ਗੱਡੀ ਵੱਜੀ ਹੈ ਜੀ?
ਸਾਨੂੰ ਕੋਈ ਪਤਾ ਨਹੀਂ।
ਅੱਛਾ ਜੀ।
ਹਾਂਜੀ।
ਪੁਲਿਸ
ਗੱਡੀ ਤੋਂ ਤਾਂ ਸਾਰਾ ਕੁਝ ਪਤਾ ਲੱਗਦਾ।
ਉਹ ਕੈਮਰੇ ਕਿਉਂ ਬੰਦ ਕਰਦੇ?
ਪੁਲਿਸ ਨਾਲ
ਕੈਮਰੇ ਸਾਰੇ ਬੰਦ ਹੋਏ।
ਅੱਛਾ ਜੀ, ਪੁਲਿਸ ਨਾਲ ਕੋਈ ਗੱਲਬਾਤ ਹੋਈ ਹੈ ਜੀ?
ਮੈਂ ਤਾਂ ਬਾਅਦ ਚ ਆਈ ਹਾਂ ਜੀ।
ਕੋਈ ਪੁਲਿਸ ਨਹੀਂ ਆਈ
ਜੀ।
ਹਾਂਜੀ, ਮੈਂ ਬਾਅਦ ਚ ਆਈ ਹਾਂ।
ਜੀ।
ਕੋਈ ਪੁਲਿਸ ਨਹੀਂ ਆਈ ਜਿੰਨੀ ਦੇਰ ਤੇ ਅਸੀਂ ਆਏ, ਕੋਈ ਪੁਲਿਸ ਨਹੀਂ ਆਈ, ਕੋਈ
ਮੈਂ ਮੁਕਤਸਰ ਦੀ।
ਅੱਛਾ ਜੀ।
ਬਿਆਨਬਾਜ਼ੀ ਨਹੀਂ, ਕੁਛ ਨਹੀਂ ਉਹਨਾਂ ਨੇ ਕੀਤਾ। ਸਾਡਾ ਭਰਾ ਉੱਥੇ ਹੀ ਪਿਆ ਹੈ।
ਕਿੰਨੀ ਦੇਰ ਤੋਂ ਧਰਨੇ ਕਿੰਨੀ ਦੇਰ ਤੋਂ ਧਰਨੇ ਤੇ ਬੈਠੇ ਹੋਏ ਹੋ ਜੀ?
ਸਾਨੂੰ ਘੰਟਾ ਹੋ ਹੀ ਗਿਆ।
ਹਾਂ, ਕੋਈ ਪੁਲਿਸ ਦਾ ਅਫਸਰ ਆਏ ਨੇ ਤੁਹਾਡੇ ਨਾਲ ਗੱਲਬਾਤ ਕਰਨ ਲਈ ਜੀ?
ਕੋਈ ਨਹੀਂ ਇੱਥੇ ਆਇਆ ਸੀ, ਕੋਈ ਨਹੀਂ।
ਕਿੰਨੇ ਬੱਚੇ ਸੀਗੇ ਜੀ? ਸ਼ਾਦੀशुਦਾ ਸੀ?
ਜੀ ਉਹਦਾ ਛੋਟਾ ਜਿਹਾ ਕਾਕੂ ਹੈ ਜੀ, ਆ ਉਹਦੀ ਵਹੁਟੀ ਬੈਠੀ ਹੈ।
ਇੱਕ ਕਾਕਾ ਹੀ ਹੈ ਤਿੰਨਾਂ ਸਾਲਾਂ ਦਾ।
ਅੱਛਾ ਜੀ, ਇਹਨਾਂ ਦੇ ਸਹਾਰੇ ਹੀ ਘਰ ਚੱਲਦਾ ਸੀਗਾ ਜੀ।
ਹਾਂਜੀ।
ਹੁਣ ਜਿਸ ਤਰ੍ਹਾਂ ਤੁਸੀਂ ਖੱਜਲ ਖੁਆਰ ਹੋ ਰਹੇ ਹੋ ਪੁਲਿਸ ਕਾਰਵਾਈ ਨੂੰ ਲੈ ਕੇ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਜੀ?
ਅਸੀਂ ਮੰਗ ਕਰਦੇ ਸਾਡਾ ਹੱਕ ਮਿਲੇ ਸਾਡਾ,
ਸਾਡੇ ਭਰਾ ਨੂੰ ਇਨਸਾਫ ਚਾਹੀਦਾ ਹੈ। ਉਹਨਾਂ ਨੂੰ ਵੀ ਪਕੜਿਆ ਜਾਵੇ, ਗੱਡੀ ਵਾਲਿਆਂ ਨੂੰ ਵੀ।
ਉਹਨਾਂ ਸਾਹਮਣੇ ਲਿਆਓ।
ਸਾਡੇ ਭਰਾ ਨੂੰ ਇਨਸਾਫ ਚਾਹੀਦਾ ਹੈ।
ਕੀ ਨਾਮ ਹੈ ਤੁਹਾਡਾ ਜੀ?
ਜਰਾ।
ਡੈਥ ਹੋ ਗਈ। ਸੋ ਉਹਦੇ ਵਿੱਚ ਪਹਿਲਾਂ ਪਰਿਵਾਰਕ ਮੈਂਬਰਾਂ ਨੂੰ ਨਹੀਂ ਸੀ ਪਤਾ ਵੀ ਕਿਸ ਚੀਜ਼ ਨਾਲ ਐਕਸੀਡੈਂਟ ਹੋਇਆ ਜੀ। ਸੋ ਪਤਾ ਲੱਗਣ ਤੋਂ ਬਾਅਦ ਜਿਹੜਾ ਪਰਿਵਾਰਕ ਮੈਂਬਰਾਂ ਨੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਸੀ, ਉਸ ਤੋਂ ਬਾਅਦ ਫਿਰ ਬੰਦੇ ਬਾਰੇ ਪਤਾ ਲੱਗ ਗਿਆ ਵੀ ਬੰਦਾ ਕਿਹੜਾ। ਫਿਰ ਉਹ ਕਹਿ ਰਹੇ ਸੀ ਵੀ ਬਾਈ ਨੇਮ ਪਰਚਾ ਦਿੱਤਾ ਜਾਵੇ। ਅਸੀਂ ਹਰ ਤਰੀਕੇ ਤਿਆਰ ਹਾਂ। ਸੋ ਉਹਨਾਂ ਨੂੰ ਹੁਣ ਅਸੀਂ ਵਿਸ਼ਵਾਸ ਦਵਾਤਾ, ਬਿਆਨ ਲਿਖਾਉਣ ਬੰਦਾ ਬਾਈ ਨੇਮ ਅਸੀਂ ਪਰਚਾ ਦੇ ਕੇ ਤੇ ਉਹਦੇ ਖਿਲਾਫ ਜੋ ਵੀ ਕਾਰਵਾਈ ਕਾਨੂੰਨ ਦੇ ਮੁਤਾਬਕ ਬਣਦੀ ਅਸੀਂ ਕਰਾਂਗੇ। ਸੋ ਇਹਨਾਂ ਨੇ ਸਾਡੇ ਉੱਤੇ ਭਰੋਸਾ ਕੀਤਾ, ਆਪ ਟ੍ਰੈਫਿਕ ਅਸੀਂ ਖੋਲ ਦਿੱਤਾ, ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖ ਸਕਦੇ ਹੋ। ਸੋ ਜੋ ਕਾਨੂੰਨ ਮੁਤਾਬਕ ਕਾਰਵਾਈ ਬਣੂਗੀ ਉਹ ਅਸੀਂ ਕਰਕੇ ਤੇ ਜਲਦ ਤੋਂ ਜਲਦ ਜਿਹੜਾ ਬੰਦੇ ਫੜਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।